ਮਗਾ ਗੁੜ ਖਾਇਆ ਪੂਛੇ ਤੇ ਕਿਆ ਕਹੀਐ ਰਾਗ ਗੌੜੀ ਪੂਰਬੀ ਕਬੀਰ ਜੀ ਇੱਕ ਓੰਕਾਰ ਸਤਗੁਰ ਪ੍ਰਸਾਦ ਜਹ ਕਛ ਅਹਾ ਤਹਾਂ ਕਿਛ ਨਾਹੀ ਪੰਜ ਤਤ ਤਹ ਨਾਹੀ ਏਡਾ ਪਿੰਗਲਾ ਸੁਖਮਨ ਬੰਦੇ ਏ ਅਵਗਣ ਕਤ ਜਾਹੀ ਤਾਗਾ ਟੂਟਾ ਗਗਨ ਬਿਨਸ ਗਿਆ ਤੇਰਾ ਬੂਲਤ ਕਹਾਂ ਸਮਾਈ ਇਹ ਸੰਸਾਰ ਮੋਕੋ ਅਨ ਦਿਨ ਵਿਆਪੈ ਮੋਕੋ ਕੋ ਨਾ ਕਹੈ ਸਮਝਾਈ ਰਹਾਉ ਜਹ ਬਰਪੰਡ ਪਿੰਡ ਤਹ ਨਾਹੀ ਰਚਨ ਹਾਰ ਤਹ ਨਾਹੀ ਜੋੜ ਨਹਾਰੂ ਸਦਾ ਅਤੀਤਾ ਇਹ ਕਹੀਐ ਕਿਸ ਮਾਹੀ ਜੋੜੀ ਜੁੜੈ ਨਾ ਤੋੜੀ ਟੂਟੈ ਜਬ ਲਗ ਹੋਏ ਬਿਨਾਸੀ ਕਾ ਕੋ ਠਾਕੁਰ ਕਾ ਕੋ ਸੇਵਕ ਕੋ ਕਾਹੂ ਕਹਿ ਜਾਸੀ ਕਹੋ ਕਬੀਰ ਲਿਵ ਲਾਗ ਰਹੀ ਹੈ ਜਹਾਂ ਬਸਤੇ ਦਿਨ ਰਾਤੀ ਵਾ ਕਾ ਮਰਮ ਉਹੀ ਪਰ ਜਾਣੈ ਉਹ ਤਉ ਸਦਾ ਅਬਨਾਸੀ ਗੌੜੀ ਸੁਰਤਿ ਸਿਮਰਤ ਦੋਇ ਕੰਨੀ ਮੁੰਦਾ ਪਰਮਿਤ ਬਾਹਰ ਖਿੰਤਾ ਸੁਨ ਗੁਫਾ ਮਹਿ ਆ ਸੁਨ ਬੈਸਣ ਕਲਪ ਵਿਵਰਜਿਤ ਪੰਥਾ ਮੇਰੇ ਰਾਜਨ ਮੈਂ ਬੈਰਾਗੀ ਜੋਗੀ ਮਰਤਨਾ ਸੋਗ ਬਿਯੋਗੀ ਰਹਾਉ ਖੰਡ ਬ੍ਰਹਮੰਡ ਮਹਿ ਸਿੰਘੀ ਮੇਰਾ ਬਟੂਆ ਸਭ ਜਗ ਪਸਮਾ ਧਾਰੀ ਤਾੜੀ ਲਾਗੀ ਤ੍ਰਿਪਲ ਪਲਟੀ ਐ ਝੂਟਾ ਹੋਏ ਪਸਾਰੀ ਮਨ ਪਵਨ ਦੋਏ ਤੂੰ ਬਾ ਕਰੀ ਹੈ ਜੁਗ ਜੁਗ ਸਾਰਦ ਸਾਜੀ ਫਿਰ ਭਈ ਤੰਤੀ ਟੂਟਸ ਨਾਹੀ ਅਨਹਦ ਕਿੰਗਰੀ ਬਾਜੀ ਸੁਨ ਮਨ ਮਗਨ ਭਏ ਹੈ ਪੂਰੇ ਮਾਇਆ ਡੋਲ ਨਾ ਲਾਗੀ ਕਹੋ ਕਬੀਰ ਤਾਂ ਕੋ ਪੁਨਰਪ ਜਨਮ ਨਹੀਂ ਜੇ ਲਗਾਇਓ ਬੈਰਾਗੀ ਪੌੜੀ ਗਾਜ ਨਵ ਗਾਜ 10 ਗਾਜ 21 ਪੁਰੀਆ 1 ਤਨਾਇ 60 ਸੂਤ ਨਵ ਖੰਡ 72 ਪਾਠ ਲਗੋ ਅਦਕਾਈ ਗੈਬ ਨਾਮ ਨਮਾਹੋ ਕਰ ਛੋੜਿਆ ਜਾਏ ਜਲਾਹ ਰਹਾਉ ਗਜਹੀ ਨਾ ਮਿਨੀਐ ਤੋਲ ਨਾ ਤੁਲੀਐ ਪਾਂਚਨ ਸੇਰ ਅਢਾਈ ਜੋ ਕਰ ਪਾਂਚਨ ਬੇਗ ਨਾ ਪਾਵੇ ਝਗਰ ਕਰੈ ਕਰਹਾਈ ਦਿਨ ਕੀ ਬੈਠ ਖਸਮ ਕੀ ਬਰਕਸ ਇਹ ਬੇਲਾ ਕਾਤਿ ਆਈ ਛੂਟੇ ਕੁੰਡੇ ਭੀਗੈ ਪੁਰੀਆ ਚਲਿਓ ਜਲਾਹੋ ਰਸਾਈ ਛੋਸੀ ਨਲੀ ਤੰਤ ਨਹੀਂ ਨਿਕਸੈ ਨਤਰ ਰਹੀ ਉਰਝਾਈ ਛੋੜ ਪਸਾਰ ਈਹਾਂ ਰਹੋ ਬਪਰੀ ਕਹੋ ਕਬੀਰ ਸਮਝਾਈ ਗੌੜੀ ਏਕ ਜੋਤ ਏਕਾ ਮਿਲੀ ਕਿੰਬਾ ਹੋਇ ਮੋਹ ਹੋਇ ਜਿਤ ਘਟ ਨਾਮ ਨਾ ਊਪਜੈ ਫੂਟ ਮਰੈ ਜਨ ਸੋਇ ਸਾਵਲ ਸੁੰਦਰ RAMਈਆ ਮੇਰਾ ਮਨ ਲਾਗਾ ਤੋਹੇ ਰਹਾਉ ਸਾਧ ਮਿਲੈ ਸਿਧ ਪਾਈਐ ਕੇ ਇਹੋ ਜੋਗ ਕੇ ਭੋਗ ਦੋਹੋਂ ਮਿਲ ਕਾਰਜ ਊਪਜੈ ਰਾਮ ਨਾਮ ਸੰਜੋਗ ਲੋਗ ਜਾਣੈ ਇਹੋ ਗੀਤ ਹੈ ਇਹੋ ਤਉ ਬ੍ਰਹਮ ਵਿਚਾਰ ਜਿਉ ਕਾਂਸੀ ਉਪਦੇਸ਼ ਹੋਇ ਮਾਨ ਸਮਰਤੀ ਬਾਰ ਕੋਈ ਗਾਵੇ ਕੋ ਸੁਣੈ ਹਰ ਨਾਮਾ ਚਿਤ ਲਾਏ ਕਹੋ ਕਬੀਰ ਸੰਸਾ ਨਹੀਂ ਅੰਤ ਪਰਮ ਗਤ ਪਾਏ ਗੌੜੀ ਜੇਤੇ ਯਤਨ ਕਰਤ ਤੇ ਡੂਬੇ ਭਵ ਸਾਗਰ ਨਹੀਂ ਤਾਰਿਓ ਰੇ ਕਰਮ ਧਰਮ ਕਰਤੇ ਬਹੁ ਸੰਜਮ ਅਹਮ ਬੁੱਧ ਮਨ ਜਾਰਿਓ ਰੇ ਸਾਸ ਗਰਾਸ ਕੋ ਦਾਤੋ ठाकुर ਸੋ ਕਿਉ ਮਨਹੁ ਵਿਸਾਰਿਓ ਰੇ ਹੀਰਾ ਲਾਲ ਅਮੋਲ ਜਨਮ ਹੈ ਕੌਡੀ ਬਦਲੇ ਹਾਰਿਓ ਰੇ ਰਹਾਉ ਤ੍ਰishna ਤ੍ਰਿਖਾ ਭੂਖ ਭ੍ਰਮ ਲਾਗੀ ਹਿਰਦੈ ਨਾਹੀਂ ਵਿਚਾਰਿਓ ਰੇ ਉਨ ਮਤਮਾਨ ਹਿਰਿਓ ਮਨ ਮਾਹੀ ਗੁਰ ਕਾ ਸ਼ਬਦ ਨਾ ਧਾਰਿਓ ਰੇ ਸਵਾਦ ਲੁਭਤ ਇੰਦਰੀ ਰਾਸ ਪ੍ਰੇਰਿਓ ਮਦ ਰਸ ਲੈਤ ਬਿਕਾਰਿਓ ਰੇ ਕਰਮ ਭਾਗ ਸੰਤਨ ਸੰਗਾਨੀ ਕਾਸ਼ਟ ਲੋਹ ਉਧਾਰਿਓ ਰੇ ਧਾਵਤ ਜੋਨ ਜਨਮ ਭ੍ਰਮ ਥਾਕੇ ਅਬ ਦੁਖ ਕਰ ਹਮਹਾਰਿਓ ਰੇ ਕਹ ਕਬੀਰ ਗੁਰ ਮਿਲਤ ਮਹਾਰਸ प्रेम भगत निस्तारियो रे गौड़ी काल भूत के हस्तनी मन बौरा रे चलत रचे ओ जगदीस काम सवाए गज बस पर मन बौरा रे अंकस सहयो शीश बिखै बाच हराच हर समझ मन बौरा रे निरपै होए ना हर भजे मन बौरा रे गयो ना राम जहाज रहाऊ ਮਰਕਟ ਮੁਸਤੀ ਅਨਾਜ ਕੀ ਮਨ ਬਉਰਾਰੀ ਲੀਨੀ ਹਾਤ ਪਸਾਰ ਛੂਟਨ ਕੋ ਸਹਸਾ ਪਰਿਆ ਮਨ ਬਉਰਾਰੀ ਨਾਚਿਓ ਘਰ ਘਰ ਬਾਰ ਜਿਉ ਨਲਨੀ ਸੂਟਾ ਗਹਿਓ ਮਨ ਬਉਰਾਰੀ ਮਾਇਆ ਇਹੋ ਬਿਵਹਾਰ ਜੈਸਾ ਰੰਗ ਕਸੁੰਭ ਕਾ ਮਨ ਬਉਰਾਰੀ ਤਿਉ ਪਸਰਿਓ ਪਾਸਾਰ ਨਾਮਨ ਕੋ ਤੀਰਥ ਘਨੇ ਮਨ ਬਉਰਾਰੀ पूजन को बहु देव कहो कबीर छूटन नहीं मन बौरारे छूटन हर की सेव गौड़ी अगन ना दहे पवन नहीं मग्ने तस कर नीर ना आवै राम नाम तन कर संचौनी सो तन कत ही ना जावै हमरा तन मादो गोवन धरणी धर एहै सार तन कहिऐ ਜੋ ਸੁਖ ਪ੍ਰਭ ਗੋਬਿੰਦ ਕੀ ਸੇਵਾ ਸੋ ਸੁਖ ਰਾਜ ਨਾ ਲਹੀਐ ਰਹਾਉ ਇਸ ਧਨ ਕਾਰਨ ਸਿਵ ਸੰਕਾਦਿਕ ਖੋਜਤ ਭਏ ਉਦਾਸੀ ਮਨਮਕੰਦ ਜਿਹ ਬਾ ਨਾਰਾਇਣ ਪਰੈ ਨਾਮ ਜਮ ਕੀ ਫਾਸੀ ਨਿਜ ਧਨ ਗਿਆਨ ਭਗਤ ਗੁਰ ਦੀਨੀ ਤਾਸ ਸਮਤ ਮਨ ਲਾਗਾ ਜਲਤ ਅੰਭ ਥੰਬ ਮਨ ਧਾਵਤ ਭਰਮ ਬੰਧਨ ਭਉ ਭਾਗਾ ਤਹਿ ਕਬੀਰ ਮਦਨ ਕੇ ਮਾਤੇ ਹਿਰਦੈ ਦੇਖ ਵਿਚਾਰੀ ਤੁਮ ਘਰ ਲਾਖ ਕੋਟ ਅਸਵ ਹਸਤੀ ਹਮ ਘਰ ਏਕ ਮਰਾਰੀ ਗੌੜੀ ਜਿਉ ਕਪ ਕੇ ਕਰ ਮੁਸਟ ਚੰਨਨ ਕੀ ਲੁਬਧ ਨਾ ਤਿਆਗ ਦਇਉ ਜੋ ਜੋ ਕਰਮ ਕੀਏ ਲਾਲਚ ਸਿਉ ਤੇ ਫਿਰ ਗਰਹਿ ਪਰਿਉ ਭਗਤ ਬਿਨ ਬਿਰਥੇ ਜਨਮ ਗਇਉ ਸਾਧ ਸੰਗਤ ਭਗਵਾਨ ਭਜਨ ਬਿਨ ਕਹੀਂ ਨਾ ਸੱਚ ਰਹੇ ਉਹ ਰਹਾਉ ਜਿਉ ਉਦਿਆਨ ਕੁਸਮ ਪਰ ਫੁੱਲਤ ਕਿਨਹਿ ਨਾ ਘਰਾਉ ਲਿਓ ਤੈਸੀ ਭ੍ਰਮਤ ਅਨੇਕ ਜੋਨ ਮਹਿ ਫਿਰ ਫਿਰ ਕਾਲ ਹਯੋ ਆ ਧਨ ਜੋਬਨ ਅਰ ਸੁੱਤਦਾਰਾ ਵੇਖਣ ਕਉ ਜੋ ਦਇਓ ਤਿਨਹੀ ਮਾਹੇ ਅਟਕ ਜੋ ਉਰਜੇ ਇੰਦਰੀ ਪ੍ਰੇਰ ਲਿਓ ਆਉਂਦ ਅਨਲ ਤਨ ਤਿਨ ਕੋ ਮੰਦਰ ਚਹਉ ਦਿਸ ਠਾਟ ਠਯੋ ਕਹਿ ਕਬੀਰ ਭੈ ਸਾਗਰ ਤਰਨ ਕੋ ਮੈਂ ਸਤਗੁਰ ਓਟ ਲਿਓ ਗੌੜੀ ਪਾਣੀ ਮੈਲਾ ਮਾਟੀ ਗੋਰੀ ਇਸ ਮਾਟੀ ਕੀ ਪੁਤਰੀ ਜੋਰੀ ਮੈਂ ਨਾਹੀ ਕਛ ਆਹੇ ਨਾ ਮੋਰਾ ਤਨ ਧਨ ਸਭ ਰਸ ਗੋਬਿੰਦ ਤੋਰਾ ਰਹਾ ਇਸ ਮਾਟੀ ਮਹਿ ਪਵਨ ਸਮਾਇਆ ਝੂਠਾ ਪਰਪੰਚ ਜੋਰ ਚਲਾਇ ਕਿਨਹੂ ਲੱਖ ਪਾਂਚ ਕੀ ਜੋਰੀ ਅੰਤ ਕੀ ਬਾਰ ਗਗਰੀਆ ਫੋਰੀ ਕਹ ਕਬੀਰ ਇੱਕ ਨੀਮ ਉਸਾਰੀ ਖਿਨ ਮਹਿ ਬਿਨ ਸਜਾਏ ਅਹੰਕਾਰੀ ਗੌੜੀ RAM ਜਪੋ ਜੀ ਐਸੇ ਐਸੇ ਤਰੂ ਪ੍ਰਹਿਲਾਦ ਜਪਿਓ ਹਰ ਜੈਸੀ ਦੀਨ ਦਇਆਲ ਪਰੋਸੇ ਤੇਰੇ ਸਭ ਪਰਵਾਰ ਚੜਾਇਆ ਬੇੜੇ ਰਹਾਉ ਜਾਂ ਤਿਸ ਭਾਵੈ ਤਾਂ ਹੁਕਮ ਮੰਨਾਵੈ ਇਸ ਬੀੜੇ ਕੋ ਪਾਰ ਲੰਘਾਵੈ ਗੁਰ ਪ੍ਰਸਾਦਿ ਐਸੀ ਬੁੱਧ ਸਮਾਨੀ ਚੂਕ ਗਈ ਫਿਰ ਆਮਨ ਜਾਨੀ ਕਹੋ ਕਬੀਰ ਭਜ ਸਾਰਿ ਗਪਾਨੀ ਉਰਵਾਰ ਪਾਰ ਸਭ ਏਕੋ ਦਾਨੀ ਗੌੜੀ ਨੌਆ ਜੋਨ ਛਾੜ ਜੋ ਜਗ ਮਹਿ ਆਇਓ ਲਾਗਤ ਪਵਨ ਖਸਮ ਬਿਸਰਾਇਓ ਜੀਰਾ ਹਰ ਕੇ ਗੁਨਾ ਗਾਉ ਰਹਾਉ ਗਰਭ ਜੋਨ ਮਹਿ ਉਰਦ ਤਪ ਕਰਤਾ ਤਉ ਜਠਰ ਅਗਨ ਮਹਿ ਰਹਤਾ ਲਖ 84 ਜੋਨ ਭ੍ਰਮ ਆਇਉ ਅਬ ਕੇ ਛੁਟਕੇ ਠੌਰ ਨਾ ਠਾਇਉ ਕਹੋ ਕਬੀਰ ਭਜ ਸਾਰਗ ਪਾਣੀ ਆਵਤ ਦੀਸੈ ਜਾਤ ਨਾ ਜਾਣੀ ਗੌੜੀ ਪੂਰਬੀ ਸੁਰਗ ਬਾਸ ਨਾ ਬਾਂਚੀਐ ਦਰੀਐ ਨਾ ਨਰਕ ਨਿਵਾਸ ਉਨਾ ਹੈ ਸੋ ਹੋਈ ਹੈ ਮਨ ਹੈ ਨਾ ਕੀਜੈ ਆਸ ਰਮਈਆ ਗੁਣ ਗਾਈਐ ਜਾ ਤੈ ਪਾਈਐ ਪਰਮ ਨਿਧਾਨ ਰਹਾਉ ਕਿਆ ਜਪ ਕਿਆ ਤਪ ਸੰਜਮੋ ਕਿਆ ਵਰਤ ਕਿਆ ਇਸਨਾਨ ਜਬ ਲਗ ਜੁਗਤ ਨਾ ਜਾਣੀਐ ਭਾਉ ਭਗਤ ਭਗਵਾਨ ਸੰਪੈ ਦੇਖ ਨਾ ਹਰਖੀਐ ਵਿਪਤ ਦੇਖ ਨਾ ਰੋਏ ਜਿਉ ਸੰਪੈ ਤਿਉ ਵਿਪਤ ਹੈ ਬੇਦਨੇ ਰਤਿਆ ਸੋ ਹੋਏ ਕਹਿ ਕਬੀਰ ਅਬ ਜਾਣਿਆ ਸੰਤਨ ਹਿਰਦੈ ਮਝਾਰ ਸੇਵਕ ਸੋ ਸੇਵਾ ਭਲੇ ਜਿਹ ਘਟ ਬਸੈ ਮਰਾਰ ਗੌੜੀ ਹਰੇ ਮਨ ਤੇਰੋ ਕੋਈ ਨਹੀਂ ਛਿੰਚਲੇ ਜਿਨ ਭਾਰ ਬਿਰਖ ਬਸੇ ਰੋ ਪੰਖ ਕੋ ਤੈ ਸੋ ਇਹ ਸੰਸਾਰ ਰਾਮ ਰਸ ਪੀਆਰੇ ਜਿਹ ਰਸ ਬਿਸਰ ਗਏ ਰਾਸ ਔਰ ਰਹਾਉ ਔਰ ਮੁਏ ਕਿਆ ਰੋਈ ਐ ਜੋ ਆਪਾ ਥਿਰ ਨਾ ਰਹਾਏ ਜੋ ਉਪਜੈ ਸੋ ਬਿਨਸ ਹੈ ਦੁਖ ਘਰ ਰੁਵੈ ਬੁਲਾਏ ਜਹ ਕੀ ਉਪਜੀ ਤਹ ਰਚੀ ਪੀਵਤ ਮਰਦਨ ਲਾਗ ਕਹ ਕਬੀਰ ਚਿਤ ਚੇਤਿਆ ਰਾਮ ਸਿਮਰ ਬੈ ਰਾਗ ਰਾਗ ਗਉੜੀ ਕੰਤ ਨਹੀਂ ਹਾਰੈ ਕਾਮਨੀ ਲੋਚਨ ਭਰੀ ਲੇ ਉਹ ਸਾਸਾ ਉਰਨਾ ਭੀਜੈ ਪਗ ਨਾ ਖਿਸੈ ਹਰ ਦਰਸ਼ਨ ਕੀ ਆਸਾ ਉਡੋ ਨਾ ਕਾਗਾ ਕਾਰੀ ਬੇਗ ਮਲੀਜੈ ਆਪਣੇ ਰਾਮ ਪਿਆਰੇ ਰਹਾਉ ਕਹ ਕਬੀਰ ਜੀਵਨ ਪਦ ਕਾਰਨ ਹਰ ਕੀ ਭਗਤ ਕਰੀਜੈ ਏਕ ਆਧਾਰ ਨਾਮ ਨਾਰਾਇਣ ਹਰਸ ਨਾ ਰਾਮ ਰਵੀਜੈ ਰਾਗ ਗੌੜੀ 11ਵਾਂ ਆਸ ਪਾਸ ਘਨ ਤੁਰਸੀ ਕਾ ਬਿਰਵਾ ਮਾਜ ਬਨਾ ਰਸ ਗਾਉ ਰੇ ਵਾ ਕਾ ਸਰੂਪ ਦੇਖ ਮੋਹੀ ਗਵਾਰਨ ਮੋਹ ਕੋ ਛੋੜ ਨਾ ਆਉ ਨਾ ਜਾਹੂ ਰੇ ਤੋਹੇ ਚਰਨ ਮਨ ਲਾਗੋ ਸਾਰੰਗ ਧਰ ਸੋ ਮਿਲੈ ਜੋ ਬਡ ਭਾਗੋ ਰਹਾਉ ਬਿੰਦਰਾ ਬਨ ਮਨ ਹਰਨ ਮਨੋਹਰ ਕ੍ਰਿਸ਼ਨ ਚਰਾਵਤ ਗਾਉ ਰੇ ਜਾ ਕਾ ਠਾਕੁਰ ਤੁਹੀ ਸਾਰਿੰਗ ਧਰ ਮੋਹਿ ਕਬੀਰਾ ਨਾ ਹੂਰੇ ਗਉੜੀ ਪੂਰਬੀ 12ਵਾਂ ਵਿਪਲ ਬਸਤਰ ਕੀਤੇ ਹੈ ਪਹਿਰੇ ਕਿਆ ਬਨ ਮਧੇ ਬਾਸਾ ਤਹਾਂ ਭਇਆ ਨਰ ਦੇਵਾ ਧੋਕੇ ਕਿਆ ਜਲ ਬਹੋ ਰਿਓ ਗਿਆਤਾ ਜੀ ਅਰੇ ਜਾਹੇਂ ਗਾ ਮੈਂ ਜਾਨਾ ਅਬਗਤ ਸਮਝ ਈਆ ਨਾ ਜਤ ਜਤ ਦੇਖੋ ਬਹੁਰ ਨਾ ਪੇਖੋ ਸੰਗਮਾਇ ਲਪਟਾਨਾ ਰਹਾਉ ਗਿਆਨੀ ਧਿਆਨੀ ਬਹੁ ਉਪਦੇਸ਼ੀ ਇਹੋ ਜਗ ਸਗਲੋ ਤੰਦਾ ਕਹ ਕਬੀਰ ਇਕ RAM ਨਾਮ ਬਿਨ ਪਿਆ ਜਗ ਮਾਇਆ ਅੰਦਾ ਗੌੜੀ 12 ਵਾਂ ਮਨ ਰੇ ਛਾਡੋ ਭਰਮ ਪ੍ਰਗਟ ਹੋਏ ਨਾ ਚੋ ਪਿਆ ਮਾਇਆ ਕੇ ਡਾਂਡੇ ਸੂਰ ਕੇ ਸਨਮੁਖ ਹਰਨ ਤੇ ਡਰਪੈ ਸਤੀ ਕੇ ਸਾਂਚੈ ਭਾਂਡੇ ਡੱਗ ਮੱਗ ਛਾੜ ਰੇ ਮਨ ਬਉਰਾ ਹਬ ਤਉ ਜਰੇ ਮਰੇ ਸਿੱਧ ਪਾਈ ਐ ਲੀਨੋ ਹਾਥ ਸੁਧਵਰਾ ਰਹਾ ਕਾਮ ਕ੍ਰੋਧ ਮਾਇਆ ਕੇ ਲੀਨੇ ਕਿਆ ਵਿਦ ਜਗਤ ਬੇਗੂਤਾ ਕਹ ਕਬੀਰ 라ਜਾ राम ना ਛੋਡੋ ਸਗਲ ਊਚਤੇ ਊਚਾ ਗਉੜੀ ਤੇਰਵਾ ਫਰਮਾਨ ਤੇਰਾ ਸਿਰੇ ਉਪਰ ਫਿਰ ਨਾ ਕਰਤ ਵਿਚਾਰ ਤੁਹੀ ਦਰਿਆ ਤੁਹੀ ਕਰਿਆ ਤੁਜੈ ਤੇ ਨਿਸਤਾਰ ਬੰਦੇ ਬੰਦਗੀ ਇਕਤਿਆਰ ਸਾਹਿਬ ਰੋਸ ਧਰੋ ਕੇ ਪਿਆਰ ਰਹਾਉ ਨਾਮ ਤੇਰਾ ਆਧਾਰ ਮੇਰਾ ਜਿਉ ਫੂਲ ਜਈ ਹੈ ਨਾਰ ਕਹ ਕਬੀਰ ਉਹ ਗੁਲਾਮ ਘਰ ਕਾ ਜਿ ਆਏ ਭਾਵੇਂ ਮਾਰ ਗੌੜੀ 1084 ਜੀ ਜੋਨਮਹਿ ਭਰਮਤ ਨੰਦ ਬਹੁ ਥਾ ਕੋਰੇ ਭਗਤ ਹੇਤ ਅਵਤਾਰ ਲਿਓ ਹੈ ਭਾਗ ਬਡੋ ਬਪਰਾ ਕੋਰੇ ਤੁਮ ਜੋ ਕਹਿਤ ਹੋ ਆਨੰਦ ਕੋ ਨੰਦਨ ਆਨੰਦ ਸੋ ਨੰਦਨ ਕਾ ਕੋਰੇ ਤਰਨ ਆਕਾਸ ਦਸੋ ਦਿਸ ਨਹੀਂ ਤਬ ਇਹੋ ਆਨੰਦ ਕਹਾ ਥੋਰੇ ਰਹਾਉ ਸੰਕਟ ਨਹੀਂ ਪਰੈ ਜੋਨ ਨਹੀਂ ਆਵੈ ਨਾਮ ਨਿਰੰਜਨ ਜਾ ਕੋਰੇ ਕਬੀਰ ਕੋ ਸਵਾਮੀ ਐਸੋ ਠਾਕੁਰ ਜਾ ਕੈ ਮਾਈ ਨਾ ਬਾਪੂਰੀ ਗੌੜੀ ਨਿੰਦੋ ਨਿੰਦੋ ਮੋ ਕੋ ਲੋਗ ਨਿੰਦੋ ਨਿੰਦਾ ਜਨ ਕੋ ਖਰੀ ਪਿਆਰੀ ਨਿੰਦਾ ਬਾਪ ਨਿੰਦਾ ਮਹਤਾਰੀ ਰਹਾਉ ਨਿੰਦਾ ਹੋਈ ਤਾਂ ਬੈਕੁੰਠ ਜਾਈਐ ਨਾਮ ਪਦਾਰਥ ਮਨੈ ਵਸਾਈਐ ਹਿਰਦੈ ਸੁਧ ਜੋ ਨਿੰਦਾ ਹੋਈ ਹਮਰੇ ਕੱਪਰੇ ਨਿੰਦਕ ਧੋਏ ਨਿੰਦਾ ਕਰੈ ਸੋ ਹਮਰਾ ਮੀਤ ਨਿੰਦਕ ਮਾਹੇ ਹਮਾਰਾ ਚੀਤ ਨਿੰਦਕ ਸੋ ਜੋ ਨਿੰਦਾ ਹੋਰੈ ਹਮਰਾ ਜੀਵਨ ਨਿੰਦਕ ਲੋਰੈ ਨਿੰਦਾ ਹਮਰੀ ਪ੍ਰੇਮ ਪਿਆਰ ਨਿੰਦਾ ਹਮਰਾ ਕਰੈ ਖੁਦਾਰ ਜਨ ਕਬੀਰ ਕੋ ਨਿੰਦਾ ਸਾਰ ਨਿੰਦਕ ਡੂਬਾ ਹਮ ਉਤਰੇ ਪਾਰ ਰਾਜਾ RAM ਤੂੰ ਐਸਾ ਨਿਰਭਉ ਤਰਨ ਤਾਰਨ RAM ਰਾਇਆ ਰਹਾਉ ਜਬ ਹਮ ਹੋਤੀ ਤਬ ਤੁਮ ਨਾਹੀ ਹਬ ਤੁਮ ਹੋ ਹਮ ਨਾਹੀ ਅਬ ਹਮ ਤੁਮ ਏਕ ਭਏ ਹੈ ਏਕੈ ਦੇਖਤ ਮਨ ਪਤੀ ਆਹੀ ਜਬ ਬੁੱਧ ਹੋਤੀ ਤਬ ਬਲ ਕੈਸਾ ਅਬ ਬੁੱਧ ਬਲ ਨਾ ਖਟਾਈ ਕਹ ਕਬੀਰ ਬੁੱਧ ਹਰ ਲਈ ਮੇਰੀ ਬੁੱਧ ਦੱਬਦਲੀ ਸਿੱਧ ਪਾਈ ਗੌੜੀ ਖੱਤ ਨੇਮ ਕਰ ਕੋਠੜੀ ਬਾਂਦੀ ਵਸਤ ਅਨੂਪ ਬੀਚ ਪਾਈ ਕੁੰਜੀ ਕੁਲਫ ਪ੍ਰਾਨ ਕਰ ਰਾਖੇ ਕਰਤੇ ਬਾਰ ਨਾ ਲਾਈ ਅਬ ਮਨ ਜਾਗਤ ਰਹੋ ਰੇ ਭਾਈ ਗਾਫਲ ਹੋਏ ਕੈ ਜਨਮ ਗੋ ਆਇਓ ਚੋਰ ਮੁਸੈ ਘਰ ਜਾਈ ਰਹਾਉ ਪੰਜ ਪਹਰੂ ਆ ਦਰਮਹਿ ਰਹਤੇ ਤਿੰਨ ਕਾ ਨਹੀਂ ਪਤੀਆਰਾ ਚੇਤ ਸੁਚੇਤ ਚੇਤ ਹੋਏ ਰਹੋ ਤਉ ਲੈ ਪ੍ਰਗਾਸ ਉਜਾਰਾ ਨਾਉ ਘਰ ਦੇਖ ਜੋ ਕਾਮਨ ਭੂਲੀ ਵਸਤ ਅਨੂਪ ਨਾ ਪਾਈ ਕਹਿਤ ਕਬੀਰ ਨਵੇਂ ਘਰ ਮੂਸੇ ਦਸਵੇਂ ਤਤ ਸਮਾਈ ਗੌੜੀ ਮਾਈ ਮੋਹਿ ਅਵਰ ਨਾ ਜਾਣਿਓ ਆ ਨਾਨਕ ਸਿਵ ਸੰਕਾਦ ਜਾਸ ਗੁਣ ਗਾਵਹਿ ਤਾਸ ਬਸਹਿ ਮੋਰੇ ਪ੍ਰਾਨਾ ਨਾ ਰਹਾਉ ਹਿਰਦੇ ਪ੍ਰਗਾਸ ਗਿਆਨ ਗੁਰ ਗੰਮਿਤ ਗਗਨ ਮੰਡਲ ਮੈਂ ਤਿਆ ਨਾਨਾ ਵਿਖੈ ਰੋਗ ਪੈ ਬੰਧਨ ਭਾਗੇ ਮਨ ਨਿਜ ਕਰ ਸੁਖ ਜਾ ਨਾਨਾ ਏਕ ਸਮਤ ਰਤ ਜਾਨ ਮਾਨ ਪ੍ਰਭ ਦੂਸਰ ਮਨ ਹੈ ਨਾ ਆਨਾਨਾ ਚੰਦਨ ਬਾਸ ਭਏ ਮਨ ਬਾਸਨ ਤਿਆਗ ਘਟਿਓ ਅਬਮਾਨ ਹਨਾ ਜੋ ਜਨ ਗਾਏ ਧਿਆਏ ਜਸ ਠਾਕੁਰ ਤਾਸ ਪ੍ਰਭੂ ਹੈ ਥਾ ਨਾਨਾ ਤੇਹ ਬਡ ਭਾਗ ਬਸਿਓ ਮਨ ਜਾ ਕੈ ਕਰਮ ਪ੍ਰਧਾਨ ਮਥਾ ਨਾਨਾ ਕਾਟ ਸਕਤ ਸਿਵ ਸਹਿਜ ਪ੍ਰਗਾਸਿਓ ਏਕੈ ਏਕ ਸਮਾਨਾਨਾ ਕਹਿ ਕਬੀਰ ਗੁਰ ਭੇਟ ਮਹਾ ਸੁਖ ਭ੍ਰਮਤ ਰਹੇ ਮਨ ਮਾ ਨਾਨਾ